ਲਓ ਜੀ, ਤੇਲ ਤੂਲ ਸਿੱਟ ਲਿਆ ਇਹਦੇ ਵਿੱਚ। ਹਾਂਜੀ, ਕੀ ਹਾਲ ਚਾਲ ਹੈ ਜੀ? ਚੱਲੇ ਆ ਹੁਣ ਵਾਹਣ। ਬੂਟਿਆਂ ਦੇ ਵਿੱਚ ਘਾਹ ਦੇਖਿਓ ਕਿੰਨਾ ਆ, ਉਹ ਵਾਹਣਾ ਆ, ਰੂਟਾਵੇਟਰ ਫੇਰਾਂਗੇ ਉਹਦੇ ਵਿੱਚ ਤੇ ਚੱਲਦੇ ਆ ਉੱਥੇ ਨੂੰ ਖੇਤਾਂ ਨੂੰ, ਫਿਰ ਦਿਖਾਉਣਾ ਤੁਹਾਨੂੰ ਜਾ ਕੇ। ਗਰਮੀ ਬਹੁਤ ਜ਼ਿਆਦੀ ਆ, ਦੇਖ ਲਓ ਹਾਲਤ। ਆਹ ਆ ਬੂਟੇ ਆਪਣੇ ਪਹਿਲੇ ਸਾਲ ਚ, ਕਰੋ ਚੈੱਕ ਬੂਟੇ ਬਾਬਿਓ। ਘਾਹ ਬਹੁਤ ਚੜਿਆ ਪਿਆ, ਘਾਹ ਵਾਧੂ ਹੋਇਆ ਵਾ। ਸਾਈਡਾਂ ਸਾਈਡਾਂ ਤੋਂ ਗਿੱਲਾ ਯਾਰ ਅਜੇ, ਗਿੱਲਾ ਹੈ, ਗਿੱਲਾ ਹੈ, ਗਿੱਲਾ ਹੈ ਬਾਈ, ਗਿੱਲਾ ਹੈ। ਇੱਟ ਦੇਖ ਲਓ ਕਿੱਡੀ ਸੀਗੀ ਵਿੱਚ, ਮੈਂ ਕਿਹਾ ਪਤਾ ਨਹੀਂ ਕਿਆ ਭੜਕ ਭੜਕ ਜਿਹੀ ਹੋ ਗਈ, ਵਿੱਚ ਘੁੰਮ ਗਈ ਇੱਟ, ਵਿੱਚ ਸੀਗੀ ਫਸੀ ਵੀ ਇਹਦੇ। ਤਾਂ ਬੂਟੇ ਦੇ ਨਾਲ ਨੂੰ ਰੱਖ ਦਿੰਨੇ ਆ ਉੱਥੇ। ਮੈਂ ਕਿਹਾ ਪਤਾ ਨਹੀਂ ਕਾਹਦੇ ਪਟਾਕੇ ਜੇ ਪੈ ਗਏ। ਉੱਦਾਂ ਤਾਂ ਫਿਲਹਾਲ ਸਹੀ ਆ, ਚੱਲ ਦੇਖਦੇ ਆ ਕਰਕੇ। ਆਹ ਸਾਈਡ ਸੀਗੀ ਗਿੱਲੀ ਥੋੜੀ ਜਿਹਾ, ਦੇਖ ਕਿੱਦਾਂ ਚੱਲਦਾ ਪਿਆ ਫੁੱਲ ਆ, ਪੂਰਾ ਗਿੱਲਾ ਆ ਇੱਧਰੋਂ ਨਾਲ ਨਾਲ। ਤਾਂ ਚੂਰਾ ਕਰੀ ਜਾਂਦਾ ਊਂ ਤਾਂ ਊਂ ਤਾਂ ਕਰੀ ਜਾਂਦਾ ਚੂਰਾ ਪੂਰਾ ਗਿੱਲਾ। ਇੱਧਰ ਨਾਲ ਨਾਲ ਜ਼ਿਆਦਾ ਝੋਨੇ ਜੇ ਕਰਕੇ, ਬਾਕੀ ਸਹੀ ਆ। ਆਹ ਦੇਖੋ ਕਿੱਦਾਂ ਦਾ ਚੂਰਾ ਬਣਦਾ, ਢੇਰ ਪਾਇਆ ਵਾ ਸੱਤ ਅੱਠ ਟਰੈਲੀਆਂ ਕਿੱਲੇ ਦੇ ਵਿੱਚ, ਪੂਰਾ ਵਧੀਆ ਚੂਰਾ ਬਣਦਾ ਪਿਆ। ਘਾਹ ਏਦਾਂ ਘਾਹ ਵਾ ਵਿੱਚ ਐਡਾ ਐਡਾ, ਚੂਰਾ ਹੀ ਹੋਈ ਜਾਂਦਾ। ਦੇਖੋ ਪਿੱਛੇ ਕਰ ਲੈ, ਪਿੱਛੇ ਇੱਧਰ ਨੂੰ ਰੱਖ, ਇੱਧਰ ਨੂੰ ਹੀ ਰੱਖ, ਇੰਨਾ ਦੂਰੇ ਰੱਖ ਭਾਵੇਂ।
ਰੋਕ ਮਾੜਾ ਜਿਹਾ, ਟੋਪਲਿੰਗ ਢਿੱਲੀ ਕਰਨੀ। ਪਹਿਲੇ ਸਾਲ ਚ ਬੂਟੇ ਆ ਜੀ ਇਹ, ਚੈੱਕ ਕਰ ਸਕਦੇ ਆ। ਦੋ ਗਿੱਠਾਂ 'ਚ ਹੈ, ਦੋ ਗਿੱਠਾਂ 'ਚ। ਆਹ ਦੇਖ ਲਓ, ਬੂਟੇ ਵਧੀਆ ਚੱਲੇ ਪੂਰੇ ਐਨ, ਦੇਖ ਸਕਦੇ ਆ ਤੁਸੀਂ, ਕਰੋ ਚੈੱਕ। ਪਪੂਲਰ ਵਿੱਚੇ ਸਾਲਾ ਨੌ ਨੰਬਰ ਆ, ਵਿੱਚੇ ਦਸ ਨੰਬਰ ਆ। ਲਿਆਂਦਾ ਨੌ ਨੰਬਰ ਸੀਗਾ, ਸਾਲੇ ਨੇ ਮਿਕਸ ਦੇ ਦਿੱਤਾ। ਹੁਣ ਅਗਲੀ ਵਾਰ ਬਿਮਕੋ ਦਾ ਲਾਵਾਂਗੇ ਬੂਟਾ। ਸਾਰਾ ਦੇਖੋ ਢੇਰ ਪਿਆ ਥੱਲੇ ਆ, ਆ ਢੇਰ ਆ, ਆਹ ਸਾਰਾ ਵਿੱਚੇ ਰਚਣਾ ਇਹ ਢੇਰ ਕਰਕੇ ਬੂਟਾ। ਆਹ ਆਹ ਖੇਤ ਦਾ ਬੂਟਾ ਨਾ ਮਾੜਾ ਸੀਗਾ, ਉਹ ਉੱਪਰ ਵਾਲੇ ਵਧੀਆ ਸੀਗੇ, ਉਹ ਇਹਦੇ ਨਾਲੋਂ ਵੀ ਮੋਟੇ ਮੋਟੇ ਆ। ਮਤਲਬ ਕਿ ਨਾ ਜਦੋਂ ਦਾ ਇਹਦੇ 'ਚ ਢੇਰ ਪਾਇਆ ਐਨ ਇੱਕ ਨੰਬਰ ਗੱਲਬਾਤ ਹੋ ਗਈ। ਬੂਟਾ ਦਿਖਾਣਾ ਤੁਹਾਨੂੰ, ਨੌ ਨੰਬਰ ਦਾ ਬੂਟਾ ਚੈੱਕ ਕਰਾਨਾ। ਇਹ ਆਹ ਦੇਖੋ, ਆਹ ਬੂਟਾ ਚੈੱਕ ਕਰੋ, ਇਹ ਨੌ ਨੰਬਰ ਹੈ, ਵੱਖਰਾ ਹੀ ਆ ਨਾਲੇ। ਜੇ ਸਾਰੇ ਨੌ ਨੰਬਰ ਦਿੱਤੇ ਹੁੰਦੇ ਸਾਲੇ ਨੇ ਤਾਂ ਵਧੀਆ ਹੋਣੇ ਸੀਗੇ ਬੂਟੇ, ਸਾਰੇ ਵਧੀਆ ਚੱਲਣੇ ਹੋਣੇ ਸੀਗੇ। ਆਹ ਬੂਟਾ ਟੁੱਟ ਕੇ ਦੁਬਾਰਾ ਨਿਕਲਿਆ ਵਾ ਜੜ ਦੇ ਵਿੱਚੋਂ, ਇਹ ਵੀ ਸਹੀ ਹੈ, ਰਲ ਜਾਣਾ ਇਹਨੇ ਵੀ ਨਾਲ, ਖਾਦ ਖੂਦ ਠੋਕ ਕੇ ਰੱਖਾਂਗੇ ਜਦ। ਤੇ ਬੂਟੇ ਬਹੁਤ ਵਧੀਆ ਚੱਲੇ ਸਾਰੇ ਹੀ, ਬੂਟੇ ਇੱਕ ਨੰਬਰ ਹੈ। ਦੇਖੋ। ਹਾਂਜੀ, ਗੁੱਡ ਮਾਰਨਿੰਗ ਬਾਬਿਓ, ਕੀ ਹਾਲ ਚਾਲ ਹੈ? ਲੋ ਬਾਬਿਓ, ਇੱਥੇ ਅੱਜ ਰੂਟਾਵੇਟਰ ਫੇਰਨਾ ਆ। ਹਾਲਤ ਦੇਖ ਲਓ ਇੱਥੇ ਕੀ ਹੋਈ ਪਈ ਆ, ਬੜੀ ਬੜੀ ਵੱਡੀ ਬੂਟੀ ਹੋਈ ਵੀ ਆ, ਭਰਿਆ ਹੀ ਪਿਆ ਕੰਮ। ਬਣਾਉਂਦੇ ਆ ਕੋਈ ਜੁਗਤ ਹੁਣ, ਦੇਖਦੇ ਆ ਵਿੱਚ ਗੂੜਾ ਗਾਲਾ ਵੀ ਨਾ ਲੱਗੀ ਜਾਵੇ, ਕਰਨਾ ਪੈਣਾ ਹੁਣ। ਇੱਧਰੋਂ ਦਿਖਾਨਾ ਤੁਹਾਨੂੰ ਮੈਂ, ਦੇਖੋ, ਕਰੋ ਚੈੱਕ। ਬੱਲੇ ਬੱਲੇ ਬੱਲੇ, ਬੂਟੀ ਗਿਆ ਨਾਸੇ ਹੋਇਆ ਪਿਆ, ਭਰਿਆ ਪਿਆ ਖੇਤ।
ਇਹੀ ਖੇਤ ਥੋੜੀ ਦੇਰ ਬਾਅਦ ਤੁਹਾਨੂੰ ਦਿਖਾਣੇ ਆ ਤੇ ਗੇੜੇ ਕੱਢ ਕੇ ਕਿ ਕਿੱਦਾਂ ਦਾ ਲੱਗਦਾ ਆ। ਦੇਖਿਓ ਕਿਆ ਬਣਾਉਂਦਾ ਫਿਰ, ਪੂਰਾ ਹੀ ਕਰ ਦੇਣਾ ਵਿੱਚੋਂ ਹੀ। ਬੂਟੀ ਮੇਰੇ ਤੋਂ ਵੀ ਉੱਚੀ ਉੱਚੀ ਆ, ਟਰੈਕਟਰ ਦੇ ਸਲਾਂਸਰ ਦੇ ਬਰਾਬਰ ਛਤਰੀ ਤੱਕ ਆਉਂਦੀ ਆ ਉਹ ਛ- ਬੂਟੀ ਜਿਹੜੀ ਆ। ਇੰਨਾ ਬੁਰਾ ਹਾਲ ਹੋਇਆ ਪਿਆ, ਬਹੁਤ ਭਰਿਆ ਪਿਆ ਬੂਟਿਆਂ ਨਾਲ ਯਾਰ, ਵਧਣਾ ਫੁੱਲਣ ਗਿਆ ਆ। ਪਹਿਲੀ ਗੱਲ ਤਾਂ ਬਾਈ, ਜਿਨ੍ਹਾਂ ਨੇ ਬੂਟੇ ਲਾਏ ਵੇ, ਉਹ ਬੂਟਿਆਂ ਦੇ ਵਿੱਚ ਐਦਾਂ ਦੀ ਬੂਟੀ ਨਾ ਹੋਣ ਦਿਆ ਕਰੋ ਤੇ ਨਾ ਹੀ ਬੂਟਿਆਂ ਦੇ ਵਿੱਚ ਆਪਣਾ ਕੋਈ ਘਾਹ ਫੂਸ ਜ਼ਿਆਦਾ ਹੋਣ ਦਿਆ ਕਰੋ, ਫਿਰ ਬੂਟਾ ਗਰੋਥ ਨਹੀਂ ਕਰਦਾ। ਜਿਹੜਾ ਤੁਸੀਂ ਮਾਲ ਪਾਉਂਦੇ ਹੋ, ਸਾਰਾ ਬੂਟੇ ਇਹਨੂੰ ਲੱਗੀ ਜਾਂਦਾ, ਜਿਹੜਾ ਆਹ ਬੂਟੀ ਦਾ ਜਿਹੜਾ ਜੜ੍ਹਾਂ ਜੁੜਾਂ ਆ, ਇਹਨਾਂ ਨੂੰ ਲੱਗੀ ਜਾਂਦਾ। ਬੂਟੇ ਨੂੰ ਤਾਂ ਵਿਚਾਰੇ ਨੂੰ ਮਿਲਦਾ ਕੱਖ ਨਹੀਂ, ਉਹਦੇ ਹਿੱਸੇ ਆਉਂਦਾ ਕੱਖ ਨਹੀਂ ਹੈ। ਤੇ ਬਾਕੀ ਦੇਖਦੇ ਆ, ਚੱਲਦੇ ਆ, ਖਿੱਚਦੇ ਆ, ਹੁਣ ਕਰਦੇ ਆ ਹੱਲ। ਤੇ ਉਧਰ ਛੋਟੂ ਨੇ ਜਿਹੜਾ ਵਾਹਿਆ ਸੀਗਾ, ਉਹ ਉੱਪਰਲਾ ਕਿੱਲਾ ਜਿਹੜਾ ਗਿੱਲਾ ਨਿਕਲਿਆ, ਇੱਕ ਉਹਨੇ ਵਾਹਤਾ ਸੀਗਾ ਤੇ ਹੁਣ ਦੇਖਦੇ ਆ ਉਹ ਵੀ ਵਾਹਾਂਗੇ ਜਦੋਂ ਸੁੱਕਦਾ ਆ। ਉਹ ਦੂਆ ਤਾਂ ਮਲੀਆ ਮੇਟ ਕਰਤਾ ਆ, ਚੂਰਾ ਕਰ ਦਿੱਤਾ ਸੀਗਾ। ਤੇ ਆਹ ਦੇਖਦੇ ਆ ਹੁਣ ਆਹ ਵਾਹਨੇ ਆ ਤੇ ਇਹਦੇ ਵਿੱਚ ਦੇਖਦੇ ਆ ਕਿਆ ਬਣਦਾ ਹੈ, ਪਰ ਇਹਦੇ ਵਿੱਚ ਬੂਟੀ ਬਹੁਤ ਹੈ। ਇਹ ਆਪਣਾ ਲਿਹਾਜੀਆਂ ਦਾ ਹੀ ਆ ਖੇਤ, ਉੱਥੇ ਮਾਰਨਾ ਆ। ਦੇਖਦੇ ਆ ਹੁਣ ਇਹਦਾ ਬਣਾਉਂਦੇ ਆ ਕੋਈ। ਇਹ ਸਾਰਾ ਆ ਦੋ ਢਾਈ ਦੋ ਸਵਾ ਦੋ ਕਿੱਲੇ ਆ, ਏਦਾਂ ਹੀ ਆ, ਸਾਰੇ ਬੂਟੀ ਨਾਲ ਹੀ ਭਰੇ ਪਏ ਆ ਯਾਰ, ਕੋਈ ਕੇਅਰ ਨਹੀਂ ਹੈਗੀ ਇਹਨਾਂ ਦੀ। ਤੇ ਆਪਣੇ ਤਾਂ ਬੂਟੇ ਸੋਹਣੇ ਆ, ਜਿੱਦਾਂ ਦੇ ਇਹ ਬੂਟੇ ਆ ਨਾ, ਆਹ ਮੈਂ ਦਿਖਾਨਾ ਤੁਹਾਨੂੰ, ਆਹ ਜਿੱਦਾਂ ਦੇ ਬੂਟੇ, ਬਾਕੀ ਜਿੱਦਾਂ ਦੇ ਇਹ ਬੂਟੇ ਆ ਨਾ, ਐਦਾਂ ਦੇ ਬੂਟੇ ਤਾਂ ਨਾ ਮੇਰੇ ਜਿਹੜੇ ਦੂਜੇ ਸਾਲ 'ਚ ਬੂਟੇ ਆ ਉਹ ਆ, ਜਿੱਦਾਂ ਦੇ ਇਹ ਬੂਟੇ ਹੋਏ ਵੇ ਆ। ਮੇਰੇ ਤਾਂ ਤਕੜੇ ਹੋਏ ਵੇ ਬੂਟੇ ਇਹਨਾਂ ਨਾਲੋਂ। ਇਹ ਬੂਟਿਆਂ ਨੂੰ ਯਾਰ ਖੁਰਾਕ ਖਰੂਕ ਹੈ ਨਹੀਂ ਕੋਈ, ਇਹਨਾਂ ਦੀ ਦੇਖ ਰੇਖ ਹੈ ਨਹੀਂਗਾ, ਉਹਦੇ ਕਰਕੇ ਬੂਟੇ ਇਹ ਬਣੀ ਨਹੀਂ ਹੈਗੀ ਗੱਲ, ਨਾ ਇਹਨਾਂ ਦੀ ਕੋਈ ਛੰਗਾਈ ਨਾ ਕੁਛ। ਤੇ ਉੱਦਾਂ ਹੀ ਖੇਤ ਦੇ ਵਿੱਚ ਲੂੰਗਾ ਲੈਣੇ ਵਾਲੀ ਗੱਲ ਹੈ ਤੇ ਪਰ ਨਹੀਂ ਯਾਰ, ਗੱਲ ਨਹੀਂ ਬਣਦੀ ਹੈਗੀ ਏਦਾਂ। ਜਦ ਤੱਕ ਚੀਜ਼ ਦਾ ਕੇਅਰ ਨਾ ਨਾ ਕਰੋ ਇਸ ਚੀਜ਼ ਦੀ, ਜਦ ਤੱਕ ਸਵਾਦ ਨਹੀਂ ਆਉਂਦਾ ਕੰਮ ਕੀਤੇ ਦਾ। ਤੇ ਬਾਕੀ ਕਰਦੇ ਆ ਹੁਣ ਸ਼ੁਰੂ ਤੇ ਦਿਖਾਉਂਦੇ ਆ ਤੁਹਾਨੂੰ ਫਿਰ ਬਾਅਦ ਵਿੱਚ, ਥੋੜੇ ਜਿਹੇ ਗੇੜੇ ਇੱਕ ਦੋ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਚਲੋ ਠੀਕ ਹੈ, ਬਾਕੀ ਉਧਰ ਜਿਹੜਾ ਛੋਟੂ ਨੇ ਕਰ ਦਿੱਤਾ ਸੀਗਾ ਤਾਂ ਇੱਧਰ ਦਾ ਹੁਣ ਮੈਂ ਕਰੂੰਗਾ। ਤੇ ਉਧਰ ਵੀ ਕਿੱਲਾ ਡੇਢ ਆਪਣਾ ਪਿਆ ਆ ਹਜੇ ਵਾਹਣ ਨੂੰ, ਤੇ ਉਹ ਵੀ ਕਰਾਂਗੇ, ਉਹਦੇ ਵਿੱਚ ਹਜੇ ਗਿੱਲਾ ਆ ਥੋੜਾ। ਤੇ ਬਾਕੀ ਦੇਖਦੇ ਆ, ਬਣਾਉਂਦੇ ਆ ਕੋਈ ਗੱਲਬਾਤ। ਤੇ ਬਾਕੀ ਚੈਨਲ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਾਈਕ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਕਮੈਂਟ ਕਰ ਦਿਆ ਕਰੋ ਮਾੜੇ ਮੋਟੇ, ਤੇ ਮੈਨੂੰ ਵੀ ਪਤਾ ਲੱਗਦਾ ਰਹੇ ਕਿ ਹਾਂ ਵੀ ਕੌਣ ਕੌਣ ਮੇਰੀ ਵੀਡੀਓ ਦੇਖਦਾ ਆ ਤੇ ਕਿੱਥੇ ਤੱਕ ਮੇਰੀਆਂ ਵੀਡੀਓ ਚੱਲਦੀਆਂ ਆ। ਤੇ ਬਾਕੀ ਸਪੋਰਟ ਕਰਿਆ ਕਰੋ ਯਾਰ ਵੱਧ ਤੋਂ ਵੱਧ। ਅਸੀਂ ਹੁਣ ਅੱਗੇ ਚੈਨਲ ਨੂੰ ਗਰੋ ਕਰਨਾ ਆ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਆਪਣੇ ਜਿਹੜੇ ਨਵੇਂ ਜੁੜਦੇ ਆ ਉਹ ਸਬਸਕ੍ਰਾਈਬ ਕਰਿਆ ਕਰੋ ਤੇ ਬਾਕੀ ਅੱਗੇ ਆਪਣਾ ਸ਼ੇਅਰ ਕਰ ਦਿਆ ਕਰੋ ਯਾਰ, ਸਪੋਰਟ ਕਰੋ ਭਰਾ ਨੂੰ। ਤੇ ਆਪਾਂ ਵੀ ਮਾੜਾ ਮੋਟਾ ਇਹਦਾ ਗਰੋ ਕਰੀਏ। ਅੱਠ ਹਜ਼ਾਰ, ਅੱਠ ਸਾਢੇ ਅੱਠ ਹਜ਼ਾਰ ਫੈਮਿਲੀ ਹੋ ਗਈ ਆਪਣੀ ਤੇ ਹੋਰ ਦਸ ਹਜ਼ਾਰ ਤੱਕ ਆਪਾਂ ਲੈ ਕੇ ਜਾਣਾ ਆ। ਤੇ ਚਲੋ ਠੀਕ ਹੈ, ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਫਿਰ। ਓਕੇ ਜੀ, ਚੱਲਦੇ ਆ ਫਿਰ, ਓਕੇ।
ਇੱਧਰੋਂ ਹੀ ਸ਼ੁਰੂ ਕਰਦਾ, ਇੱਧਰੋਂ ਤਾਂ ਦੇਖਦੇ ਆ ਬਾਅਦ ਵਿੱਚ, ਇੱਧਰੋਂ ਹੀ ਸ਼ੁਰੂ ਕਰਦਾ ਯਾਰ। ਆਹ ਦੇਖ ਲਓ ਕਿੱਡੀ ਕਿੱਡੀ ਬੂਟੀ ਆ, ਟਰੈਕਟਰ ਦੇ ਉੱਪਰ ਤੱਕ ਆਂਦੀ ਪਈ। ਆਹ ਹਜੇ ਕਿਆਰੇ 'ਚ ਘੱਟ ਆ, ਪਰੇ ਜ਼ਿਆਦੀ ਆ। ਤੇ ਆ ਪਿੱਛੇ ਮੜੀਆ ਮੇੜ ਆਹ ਦੇਖ ਲਓ ਬਾਬਿਓ, ਕਰੋ ਚੈੱਕ। ਆਹ ਬੂਰਾ ਹੀ ਬਣਾਇਆ ਪਿਆ। ਲੈ ਲੈ ਲੈ, ਇਹ ਸਾਰਾ ਬੂਰਾ ਬਣਾਤਾ। ਲੈ, ਟੁਕੜੇ ਟੁਕੜੇ ਕਰਤੇ ਛੋਟੇ ਛੋਟੇ। ਆ ਆਹ ਬੂਟੀ ਆ, ਦੇਖ ਲਓ। ਹੈਂ ਐ ਬਣਾਤਾ ਬੂਰਾ। ਅਗਲੇ ਗੇੜੇ 'ਚ ਤਾਂ ਜਮਾਂ ਹੀ ਵੜ ਜਾਣਾ ਵਾ। ਥੋੜੀ ਜਿਹੀ ਕੋਪਲਿੰਗ ਹੋਰ ਟਾਈਟ ਕਰ ਲਵਾਂ। ਤੇ ਆਹ ਦੇਖ, ਐਡਾ ਐਡੀ ਬੂਟੀ ਆ ਯਾਰ, ਮੇਰੇ ਤੋਂ ਵੀ ਉੱਚੀ ਉੱਚੀ। ਬਹੁਤ ਬੁਰਾ ਹਾਲ ਆ। ਇੱਕ ਫੋਟੋ ਖਿੱਚ ਲਈ ਆ ਥੰਬਨੇਲ ਲਈ, ਤੇ ਚੱਲ ਕਰਦੇ ਆ ਹੁਣ ਸਟਾਰਟ ਫਿਰ। ਆਹ ਦੇਖ ਲਓ ਮਿੱਤਰੋ, ਆਹ ਸਾਰੀ ਦੇਖ ਲਓ ਬੂਟੀ ਆ ਮੋਰੇ, ਲੈ ਭਰਿਆ ਹੀ ਪਿਆ। ਪਿੱਛੇ ਦਾ ਵੀ ਦਿਖਾਣਾ ਤੁਹਾਨੂੰ, ਪਿੱਛੇ ਤੇ ਆ ਕੇ ਦੇਖ ਲਓ, ਪਿੱਛੇ ਆਹ ਬਣੀ ਦੇਖ ਲਾ, ਪੂਰੀ ਸਫਾਈ ਹੋਈ ਆ। ਲੈ ਘੁੰਮਦੇ ਬਗਲੇ। ਸੁਪਰ ਸੀਡਰ ਵਾਲੇ ਰੂਟਾਵੇਟਰ ਦਾ ਤਾਂ ਯਾਰ ਉਹ ਨਜ਼ਾਰਾ ਹੀ ਵੱਖਰਾ ਆ, ਬਹੁਤ ਨਜ਼ਾਰਾ ਆ। ਦੂਏ ਰੂਟਾਵੇਟਰ ਨੇ ਨੀ ਆਹ ਕੰਮ ਕਰਨਾ ਸੀਗਾ ਜਿਹੜਾ ਇਹ ਰੂਟਾਵੇਟਰ ਕਰਦਾ ਆ। ਆਹ ਦੇਖ ਲਓ ਕਿੱਡੀ ਕਿੱਡੀ ਬੂਟੀ ਆ, ਤੇ ਐਡੀ ਐਡੀ ਮੋਟੀ ਆ, ਦੋ ਦੋ ਉਂਗਲਾਂ ਸਾਣ ਮੋਟੀ ਆ ਬੂਟੀ ਇਹ। ਤੇ ਪਿੱਛੇ ਤਾਂ ਐਨ ਮਲੀਆ ਮੇਟੇ ਹੋਈ ਜਾਂਦਾ ਪਿਆ ਯਾਰ ਪੂਰਾ ਐਨ। ਆਹ ਕਰ ਲਓ ਚੈੱਕ, ਆਹ ਦੇਖ ਐਡੀ ਬੜੀ ਆ। ਆਹ ਟਰੈਕਟਰ ਹੈ, ਇਹ ਐਡਾ ਉੱਚਾ ਆ, ਦੇਖੋ ਆਹ ਉੱਪਰ ਇਹ ਇੱਥੇ ਤੱਕ ਉੱਚਾ ਆ ਇਹ। ਆਹ ਟਰੈਕਟਰ ਕਿੱਥੇ ਰਹਿ ਗਿਆ ਦੇਖ ਲਓ, ਐਡੀ ਐਡੀ ਭੰਗ ਹੋਈ ਪਈ ਆ ਵਿੱਚ ਭੋਲੇ ਦੀ, ਭਰਿਆ ਪਿਆ ਯਾਰ ਸਾਰਾ ਹੀ। ਆ ਪਿੱਛੇ ਐਨ ਹੋਈ ਜਾਂਦਾ ਪਿਆ ਮਲੀਆ ਮੇਟ। ਚਲੋ ਕਰੀਏ ਸਟਾਰਟ। ਲੋ ਜੀ, ਗਰਮੀ ਨਾਲ ਹੋ ਗਿਆ ਬੁਰਾ ਹਾਲ ਤੇ ਪਾਣੀ ਦੀ ਬੋਤਲ ਲੈਣ ਆਇਆ ਸੀਗਾ ਘਰੋਂ, ਤੇ ਬੁਰਾ ਹਾਲ ਹੋਇਆ ਪਿਆ ਆ ਗਰਮੀ ਦੇ ਨਾਲ। ਤੇ ਆ ਸਾਡਾ ਨਾਊ ਪੁੱਤ ਹੈ, ਹਾਈ ਕਰ ਦੋ, ਹਾਏ ਫੈਂਕਿਸ਼ੀ ਕਰ ਦੋ ਸਾਰਿਆਂ ਨੂੰ।
ਨਮਸਤੇ ਕਰੋ ਪਹਿਲਾਂ। ਨਮਸਤੇ ਜੀ, ਰਾਧੇ ਰਾਧੇ ਕਰ ਦੋ ਹੁਣ, ਰਾਧੇ ਰਾਧੇ ਕਰ ਦੋ, ਰਾਧੇ ਰਾਧੇ। ਇਹ ਸਾਡਾ ਨਾਊ ਪੁੱਤ ਹੈ ਜੀ, ਇਹ ਛੋਟਾ ਜਿਹਾ ਕਾਕਾ ਹੈ ਸਾਡਾ। ਹਾਂਜੀ, ਤੇ ਚੱਲਦੇ ਹਾਂ ਹੁਣ ਉੱਥੇ। ਯਾਰਾ ਬਹੁਤ ਬੂਟੀ ਸੀਗੀ ਬਾਅਦ ਤਾਂ ਉਹਦਾ ਇੱਕ ਆਪਣਾ ਛੇ ਕੁ ਕਨਾਲਾਂ ਰਹਿ ਗਈਆਂ ਆ, ਤੇ ਸੇਕ ਬਹੁਤ ਵੱਜਦਾ ਸੀਗਾ ਟਰੈਕਟਰ ਦਾ ਬੂਟਿਆਂ ਦੇ ਵਿੱਚ, ਤੇ ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਹੁਣ ਪਹਿਲਾਂ ਪੱਧਰੇ ਵਾਲਾ ਵਾਹ ਲੈਂਦੇ ਹਾਂ ਕਿੱਲਾ ਇੱਕ। ਹੁਣ ਇੱਧਰ ਪੱਧਰੇ ਵਾਹਣ ਜਾਣਾ ਵਾ ਕਿੱਲਾ ਇੱਕ, ਉਹ ਵਾਹੁੰਦੇ ਆ ਜਾ ਕੇ ਤੇ ਫਿਰ ਦਿਖਾਉਂਦੇ ਤੁਹਾਨੂੰ। ਮੈਂ ਘਰ ਆਇਆ ਸੀ ਮਾੜਾ ਜਿਹਾ ਪਾਣੀ ਪੂਣੀ ਮੈਂ ਕਿਹਾ ਪੀ ਲਈਏ, ਤਾਂ ਇੱਥੋਂ ਲੰਘ ਕੇ ਜਾਣਾ ਸੀਗਾ, ਮੈਂ ਕਿਹਾ ਚੱਲ ਬੋਤਲ ਵੀ ਲੈ ਚੱਲਦਾ ਪਾਣੀ ਦੀ ਚੱਕ ਕੇ, ਤੇ ਚੱਲਦੇ ਹਾਂ ਫਿਰ ਉੱਥੇ ਨੂੰ ਤੇ ਦਿਖਾਉਂਦਾ ਤੁਹਾਨੂੰ ਜਾ ਕੇ। ਉਹ ਮੈਂ ਤਵੀਆਂ ਨਾਲ ਵਾਹਿਆ ਵਾ, ਦੋਹਰ ਪਾਈ ਵੀ ਸੀਗੀ, ਬੂਟੇ ਪੱਟੇ ਵੇ ਸੀਗੇ ਖੇਤ ਦੇ ਵਿੱਚ, ਉੱਥੇ ਵੀ ਐਂ ਜੜੀਆਂ ਸੀਗੀਆਂ, ਬਹੁਤ ਭਰਿਆ ਪਿਆ ਸੀਗਾ। ਤੇ ਚੱਲਦੇ ਹਾਂ ਫਿਰ ਉੱਥੇ ਨੂੰ ਤੇ ਦਿਖਾਉਂਦੇ ਤੁਹਾਨੂੰ ਜਾ ਕੇ। ਉਹ ਤਾਂ ਉੱਦਾਂ ਧੁੱਪ ਲੱਗ ਗਈ ਵੀ ਉਹਨੂੰ ਦੋ ਦਿਨ ਦੀ, ਤੇ ਉੱਥੇ ਵਧੀਆ ਹੋ ਜਾਣਾ ਹੁਣ। ਤੇ ਰੂਟਾਵੇਟਰ ਨਾਲ ਤਾਂ ਵਧੀਆ ਐਨ ਮਲੀਆ ਮੇਟ ਹੀ ਹੋ ਜਾਣਾ ਪੂਰਾ, ਐਨ ਸ਼ੱਕਰੇ ਬਣ ਜਾਣੀ ਉੱਥੇ। ਤੇ ਚੱਲਦੇ ਹਾਂ, ਦਿਖਾਉਂਦੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਤੇ ਓਕੇ ਜੀ, ਕਰਤਾ ਸ਼ੁਰੂ ਬਾਬਾ ਬਾਈ ਇੱਥੇ ਵੀ। ਆਹ ਦੇਖ ਲਓ, ਇਹ ਸਾਰਾ ਇਹ ਵੀ ਭਰਿਆ ਵਾ ਸੀਗਾ ਜੜੀਆਂ ਦੇ ਨਾਲ, ਇਹ ਤਵੀਆਂ ਦੀ ਦੋਹਰ ਪਾਈ ਵੀ ਆ ਇੱਥੇ, ਦੋਹਰ ਪਾਈ ਸੀਗੀ ਤਵੀਆਂ ਦੀ, ਤਾਂ ਕਰਕੇ ਫਿਰ ਹੁਣ ਆਹ ਰੂਟਾਵੇਟਰ ਮਾਰਦੇ ਪਏ ਆ। ਚਰੀ ਦਾ ਬੀਜ ਬੀਜਿਆ ਵਾ ਇਹਦੇ ਵਿੱਚ, ਚਰੀ ਸਿੱਟੀ ਆ, ਉਹ ਮਾਰਦਾ ਪਿਆ, ਛੱਟਾ ਮਾਰਦਾ ਪਿਆ, ਐਨ ਬਣੀ ਜਾਂਦੀ ਸ਼ੱਕਰ ਇੱਥੇ। ਲੋ ਜੀ, ਤਕਰੀਬਨ ਹੋਏ ਗਿਆ, ਥੋੜਾ ਜਿਹਾ ਰਹਿ ਗਿਆ ਬਸ, ਦੋ ਕੁ ਕਨਾਲਾਂ ਰਹਿ ਗਈਆਂ ਤੇ ਬਾਕੀ ਨਿਬੜ ਗਿਆ ਆ, ਹੋ ਗਿਆ ਲੈਵਲ ਐਨ ਖੇਤ ਦਾ ਪੂਰਾ। ਗਰਮੀ ਬਹੁਤ ਜ਼ਿਆਦੀ ਆ, ਸੇਕ ਬਹੁਤ ਜ਼ਿਆਦਾ ਵੱਜਦਾ ਪਿਆ, ਬੂਟੀ ਜ਼ਿਆਦੀ ਹੈ ਨਾ, ਉਹਦੇ ਕਰਕੇ ਪਹਿਲੇ ਮੀਡੀਅਮ ਤੇ ਪਹਿਲੇ ਲੋਹ ਦੇ ਵਿੱਚ ਹੀ ਚਲਾਉਣਾ ਪੈਂਦਾ ਪਿਆ, ਨਹੀਂ ਤਾਂ ਦੂਏ ਲੋਹ ਜਾਂ ਪਹਿਲੇ ਮੀਡੀਅਮ ਦੇ ਵਿੱਚ ਚੱਲ ਜਾਂਦਾ ਆ ਤੇ ਫਟਾਫਟ ਮੁੱਕ ਜਾਣਾ ਸੀਗਾ। ਲੋ ਜੀ, ਆ ਗਿਆ ਸੀਗਾ ਫੇਰ ਇੱਧਰਲੇ ਖੇਤ ਦੇ ਵਿੱਚ ਤੇ ਇਹਦੇ ਵਿੱਚ ਬੂਟੀ ਦੇਖ ਲਓ ਕਿੰਨੀ ਬਹੁਤ ਆ, ਭਰਿਆ ਪਿਆ ਬੂਟੀ ਦੇ ਨਾਲ, ਬੁਰਾ ਹਾਲ ਹੋਇਆ ਪਿਆ, ਗਰਮੀ ਬਹੁਤ ਜ਼ਿਆਦੀ ਆ ਇੱਥੇ। ਬੂਟੀ ਕੀ ਕਹਿਦੀ ਆ, ਭੈਣ ਚੋ ਭਰਿਆ ਹੀ ਪਿਆ। ਆਹ ਲੋ ਕਿਆ ਕਰਨਾ ਯਾਰ, ਦੇਖ ਲਓ ਹਾਲ ਇੱਧਰ ਬੂਟੀ ਦੇ ਨਾਲ, ਆਹ ਸਾਰਾ ਭਰਿਆ ਪਿਆ।
ਇਹ ਬਹੁਤ ਲੱਗਦੀ ਆ ਉਹਦੇ ਰੂਲਰ ਨੂੰ, ਬਹੁਤ ਚੱਕਦੀ। ਬਹੁਤ ਭਰਿਆ ਪਿਆ ਯਾਰ, ਅੱਧਾ ਹੀ ਹੋਈ ਹੋਊਗਾ। ਆਲੇ ਤੇ ਬੱਟ ਫੜਨ ਦੇ ਪਿੱਛੇ ਝੋਟੇ ਦੇ ਦੀਵਾਨਾ। ਸਿੱਧੀ ਰਹਿਣੀ ਚਾਹੀਦੀ ਬੱਟ ਐਨ। ਟਾਇਰ ਬੜੇ ਭੈਣ ਚੋ ਸਿਰੇ ਲੱਗਦੇ ਇਹਦੇ। ਆਵਾਜ਼ ਬਹੁਤ ਖਰੀ ਹੈ ਹਨਾ। ਨਾ ਕੁੱਕ ਦਾ ਹੀ ਪੁਰਾਣਾ ਖੁੰਡ। ਉੱਪਰ ਬਿਠਾਇਆ ਵਾ, ਝੂਟੇ ਲੈਂਦਾ ਉੱਪਰ ਬਹਿ ਕੇ। ਆਵਾਜ਼ ਬਹੁਤ ਸੋਹਣੀ ਬਣਦੀ ਵੀ ਟਰੈਕਟਰ ਦੀ। ਇਹ ਸੀਟੀ ਪਤਾ ਨਹੀਂ ਕਾਹਤੇ ਬੰਦ ਹੋ ਗਈ, ਵਿੱਚ ਸੀਟੀ ਪਾਈ ਵੀ ਤੇ ਸਲਾਂਸਰ ਦੇ, ਉਹ ਬੰਦ ਹੋ ਗਈ। ਚੌਦਾਂ ਨੌ ਅਠਾਈ ਦੇ ਟਾਇਰ ਆ ਇਹ ਬੀ ਕੇ ਟੀ ਦੇ। ਗ੍ਰਿਪ ਬਹੁਤ ਆ ਟਾਇਰਾਂ ਦਾ, ਜਾਨ ਕੱਢਦੇ ਟਰੈਕਟਰ ਦੀ। ਚਾਰ ਚਾਰ ਉਂਗਲਾਂ ਤਾਂ ਇਹਦੇ ਟਾਇਰ ਦੂਸਰੇ ਹੀ ਆ, ਗੁੱਡੀ ਹੋਈ ਆ ਟਾਇਰਾਂ ਦੀ। ਆਹ ਦੇਖੋ, ਵੱਟ ਵੀ ਕਾਹਦੀ ਬੰਨੇ ਬਣਾ ਦਿੰਦਾ। ਲਓ, ਵੱਟ ਨਹੀਂ ਆ, ਬੰਨ ਹੈ ਇਹ। ਲੈ, ਬਹੁਤ ਬੜੀ ਵੱਟ ਪੈਂਦੀ। ਚਲੋ ਜੀ, ਇਹਦੇ ਨਾਲ ਹੀ ਕੰਮ ਸਮਾਪਤ ਤੇ ਕੱਲ ਦੀ ਵੀਡੀਓ 'ਚ ਦੇਖਦੇ ਆਂ ਫਿਰ ਵਾਹਣਾ ਆ ਇੱਕ ਦੋ ਹੋਰ। ਤੇ ਆਹ ਦੇਖ ਲਓ, ਇਹ ਤਵੀਆਂ ਦੀ ਦੋਹਰ ਪਾ ਕੇ ਰੂਟਾਵੇਟਰ ਦੀ ਪਾੜ ਮਾਰੀ ਵੀ ਆ ਤੇ ਵੱਟਾਂ ਪਾਤੀਆਂ, ਚਰੀ ਬੀਜੀ ਆ ਇੱਥੇ। ਆਹ ਲੈਵਲ ਜਿਹਾ ਹੀ ਕਰਤਾ ਰੂਟਾਵੇਟਰ ਨੇ ਤਾਂ। ਜੇ ਦੋਹਰ ਪਾਈ ਹੁੰਦੀ ਨਾ ਇੱਥੇ ਤਾਂ ਐਨ ਹੋ ਜਾਣਾ ਸੀ ਗੱਲਬਾਤ, ਓਕੇ ਹੋ ਜਾਣੀ ਸੀ ਪੂਰੀ।
ਚਲੋ ਠੀਕ ਆ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਹੋਰ ਨਵੀਂ ਲੈ ਕੇ ਵੀਡੀਓ ਕੋਈ ਮਿਲਾਂਗੇ। ਤੇ ਚੱਲਦੇ ਆ ਹੁਣ ਘਰ ਨੂੰ, ਕੰਮ ਗਿਆ ਆਪਣਾ ਮੁੱਕ। ਧੰਨਵਾਦ ਜੀ।